12ਵੀਂ ਸ਼੍ਰੇਣੀ, ਵਿਸ਼ਾ ਭੂਗੋਲ, ਅਭਿਆਸੀ ਪ੍ਰਸ਼ਨਾਂ ਦਾ ਹੱਲ, ਪਾਠ 4, ਆਰਥਿਕ ਭੂਗੋਲ, ਖੇਤੀਬਾੜੀ ਤੇ ਮੌਲਿਕ ਖੇਤਰ ਦੀਆਂ ਵਿਸ਼ੇਸ਼ਤਾਵਾਂ। ਭਾਗ ਪਹਿਲਾ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਇੱਕ ਵਾਕ ਵਿੱਚ ਦਿਓ। ਊੜਾ, ਭਾਰਤ ਦੇ ਕੁੱਲ ਘਰੇਲੂ ਉਤਪਾਦਨ ਵਿੱਚ ਖੇਤੀ ਉਪਜਾਂ ਦਾ ਕਿੰਨਾ ਹਿੱਸਾ ਹੈ? ਉੱਤਰ, ਭਾਰਤ ਦੇ ਕੁੱਲ ਘਰੇਲੂ ਉਤਪਾਦਨ ਵਿੱਚ ਖੇਤੀ ਉਪਜਾਂ ਦਾ 18.2% ਹਿੱਸਾ ਹੈ। ਆੜਾ, ਕਣਕ ਤੇ ਚੌਲ ਦੀ ਉਪਜ ਲਈ ਕਿਹੜੀ ਮਿੱਟੀ ਸਹੀ ਹੈ? ਉੱਤਰ, ਕਣਕ ਤੇ ਚੌਲ ਦੀ ਉਪਜ ਲਈ ਦੋਮਟ ਜਾਂ ਜਲੌੜ ਮਿੱਟੀ ਸਹੀ ਹੈ। ਈੜੀ, ਕਾਲੀ ਮਿੱਟੀ ਵਿੱਚ ਉਗਾਈਆਂ ਜਾਂਦੀਆਂ ਕੋਈ ਦੋ ਫਸਲਾਂ ਦੇ ਨਾਮ ਲਿਖੋ। ਉੱਤਰ, ਕਾਲੀ ਮਿੱਟੀ ਵਿੱਚ ਕਪਾਹ ਅਤੇ ਗੰਨੇ ਦੀ ਫਸਲ ਉਗਾਈ ਜਾਂਦੀ ਹੈ। ਸੱਸਾ, ਖਾਨਾ ਬਦੋਸ਼ ਜ਼ਿੰਦਗੀ ਜਿਉਣ ਵਾਲੇ ਲੋਕਾਂ ਦਾ ਮੁੱਖ ਧੰਦਾ ਕੀ ਰਿਹਾ ਹੈ? ਉੱਤਰ, ਖਾਨਾ ਬਦੋਸ਼ ਜ਼ਿੰਦਗੀ ਜਿਉਣ ਵਾਲੇ ਲੋਕਾਂ ਦਾ ਮੁੱਖ ਧੰਦਾ ਪਸ਼ੂ ਪਾਲਣ ਸੀ। ਹਾਹਾ, ਧਨਗਰ ਚਰਵਾਹੇ ਕਿਹੜੇ ਰਾਜਾਂ ਵਿੱਚ ਮਿਲਦੇ ਹਨ? ਉੱਤਰ, ਧਨਗਰ ਚਰਵਾਹੇ ਮੱਧ ਪ੍ਰਦੇਸ਼ ਅਤੇ ਮਹਾਰਾਸ਼ਟਰ ਰਾਜਾਂ ਵਿੱਚ ਮਿਲਦੇ ਹਨ। ਕੱਕਾ, ਕੋਈ ਦੋ ਮੋਟੇ ਅਨਾਜਾਂ ਦੇ ਨਾਮ ਲਿਖੋ। ਉੱਤਰ, ਜਵਾਰ ਅਤੇ ਬਾਜਰਾ। ਖੱਖਾ, ਜੋੜੇ ਬਣਾਓ। ਉੱਤਰ, ਬਾਗਬਾਨੀ ਫਸਲ ਨਿੰਬੂ, ਖੁਰਾਕੀ ਅਨਾਜ ਛੋਲੇ, ਰੋਪਣ ਫਸਲ ਅਦਰਕ, ਨਗਦ ਫਸਲ ਗੰਨਾ। ਗੱਗਾ, ਕਿਹੜੇ ਤਿੰਨ ਰਾਜ ਭਾਰਤ ਦਾ ਅੰਨ ਭੰਡਾਰ ਕਹਾਉਂਦੇ ਹਨ? ਉੱਤਰ, ਪੰਜਾਬ, ਹਰਿਆਣਾ ਅਤੇ ਉੱਤਰ ਪ੍ਰਦੇਸ਼ ਰਾਜ ਭਾਰਤ ਦਾ ਅੰਨ ਭੰਡਾਰ ਕਹਾਉਂਦੇ ਹਨ। ਘੱਗਾ, ਹਿਮਾਚਲ ਪ੍ਰਦੇਸ਼ ਦੀ ਕਿਹੜੀ ਘਾਟੀ ਚਾਹ ਉਤਪਾਦਨ ਲਈ ਪ੍ਰਸਿੱਧ ਹੈ? ਉੱਤਰ, ਹਿਮਾਚਲ ਪ੍ਰਦੇਸ਼ ਦੀ ਕਾਂਗੜਾ ਘਾਟੀ ਚਾਹ ਉਤਪਾਦਨ ਲਈ ਪ੍ਰਸਿੱਧ ਹੈ। ਞ, SWOT ਵਿਸ਼ਲੇਸ਼ਣ ਵਿੱਚ ਕਿੰਨੇ ਪ੍ਰਕਾਰ ਦੀਆਂ ਵਿਸ਼ੇਸ਼ਤਾਵਾਂ ਸ਼ਾਮਲ ਹਨ? ਉੱਤਰ, ਪੰਜਾਬ ਦੇ SWOT ਵਿਸ਼ਲੇਸ਼ਣ ਵਿੱਚ ਤਿੰਨ ਪ੍ਰਕਾਰ ਦੀਆਂ ਵਿਸ਼ੇਸ਼ਤਾਵਾਂ ਸ਼ਾਮਲ ਹਨ। ਇਹ ਇਸ ਪ੍ਰਕਾਰ ਹਨ। ਨੰਬਰ 1, ਅਨੁਕੂਲ ਕੁਦਰਤੀ ਵਾਤਾਵਰਨ। ਨੰਬਰ 2, ਤਕਨੀਕੀ ਮੁਹਾਰਤ। ਨੰਬਰ 3, ਹਰੀ ਕ੍ਰਾਂਤੀ ਦਾ ਪ੍ਰਭਾਵ।
ਭਾਗ ਦੂਜਾ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ 2-4 ਵਾਕਾਂ ਵਿੱਚ ਦਿਓ। ਊੜਾ, ਕੋਈ ਦੋ ਭਾਰਤੀ ਪਸ਼ੂ ਪਾਲਕ ਭਾਈਚਾਰਿਆਂ ਤੇ ਉਹਨਾਂ ਦੇ ਰਾਜਾਂ ਦੇ ਨਾਮ ਲਿਖੋ। ਉੱਤਰ, ਭਾਰਤੀ ਪਸ਼ੂ ਪਾਲਕ ਭਾਈਚਾਰਿਆਂ ਤੇ ਉਹਨਾਂ ਦੇ ਰਾਜਾਂ ਦੇ ਨਾਮ ਹੇਠ ਲਿਖੇ ਅਨੁਸਾਰ ਹਨ। 1. ਬੱਕਰਵਾਲ, ਬੱਕਰੀਆਂ ਪਾਲਣ ਵਾਲੇ, ਕਸ਼ਮੀਰ। 2. ਗੁੱਜਰ, ਮੱਝਾਂ ਪਾਲਣ ਵਾਲੇ, ਜੰਮੂ ਤੇ ਹਿਮਾਚਲ ਪ੍ਰਦੇਸ਼। ਰੁੱਤ ਪ੍ਰਵਾਸ ਕੀ ਹੁੰਦਾ ਹੈ? ਸਪਸ਼ਟ ਕਰੋ। ਪਸ਼ੂ ਪਾਲਣ ਵਾਲੇ ਚਰਵਾਹੇ ਆਪਣੇ ਪਸ਼ੂਆਂ ਨਾਲ ਸਰਦੀਆਂ ਦੀ ਰੁੱਤ ਸ਼ੁਰੂ ਹੁੰਦੇ ਹੀ ਮੈਦਾਨੀ ਇਲਾਕਿਆਂ ਵਿੱਚ ਆ ਜਾਂਦੇ ਹਨ। ਫਿਰ ਗਰਮੀਆਂ ਵਿੱਚ ਵਾਪਸ ਆਪਣੇ ਪਹਾੜੀ ਇਲਾਕਿਆਂ ਵਿੱਚ ਚਲੇ ਜਾਂਦੇ ਹਨ। ਇਸ ਪ੍ਰਕਾਰ ਰੁੱਤ ਅਨੁਸਾਰ ਸਥਾਨ ਬਦਲੀ ਕਰਨ ਨੂੰ ਹੀ ਰੁੱਤ ਪ੍ਰਵਾਸ ਆਖਦੇ ਹਨ। ਭਾਰਤ ਵਿੱਚ ਖੇਤੀ ਦੇ ਮੌਸਮਾਂ ਤੋਂ ਜਾਣੂ ਕਰਵਾਓ। ਭਾਰਤ ਵਿੱਚ ਖੇਤੀ ਦੇ ਕੁੱਲ 4 ਮੌਸਮ ਹਨ। 1. ਖਰੀਫ ਸਾਉਣੀ, ਮਈ ਤੋਂ ਅਕਤੂਬਰ ਤੱਕ। 2. ਜ਼ੈਦ ਖਰੀਫ, ਅਗਸਤ ਤੋਂ ਜਨਵਰੀ ਤੱਕ। 3. ਰਬੀ ਹਾੜ੍ਹੀ, ਅਕਤੂਬਰ ਤੋਂ ਅਪ੍ਰੈਲ ਤੱਕ। 4. ਜ਼ੈਦ ਰਬੀ, ਫਰਵਰੀ ਤੋਂ ਮਾਰਚ ਤੱਕ। ਸੱਸਾ, ਨਿਰਬਾਹ ਖੇਤੀ ਕੀ ਹੁੰਦੀ ਹੈ? ਨੋਟ ਲਿਖੋ। ਉੱਤਰ, ਉਹ ਖੇਤੀ ਜਿਸ ਵਿੱਚ ਫਸਲਾਂ ਦੀ ਬਿਜਾਈ ਕੇਵਲ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਲਈ ਕੀਤੀ ਜਾਂਦੀ ਹੈ, ਉਸ ਨੂੰ ਨਿਰਬਾਹ ਖੇਤੀ ਆਖਦੇ ਹਨ। ਇਹ ਦੋ ਪ੍ਰਕਾਰ ਦੀ ਹੁੰਦੀ ਹੈ। ਨੰਬਰ 1, ਪ੍ਰਾਣੀ ਨਿਰਬਾਹ ਖੇਤੀ। ਪ੍ਰਾਣੀ ਨਿਰਬਾਹ ਖੇਤੀ ਵਿੱਚ ਕਿਸਾਨ ਸਿਰਫ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਲਈ ਹੀ ਖੇਤੀ ਕਰਦਾ ਹੈ। ਭਾਰਤ ਵਿੱਚ ਬਹੁਤ ਸਾਰੇ ਕਿਸਾਨ ਨਿਰਬਾਹ ਖੇਤੀ ਕਰਦੇ ਹਨ। ਖੇਤੀ ਲਈ ਕਿਸੇ ਕਿਸਮ ਦੀ ਰਸਾਇਣਿਕ ਖਾਦ, ਬੀਜ, ਮਸ਼ੀਨਾਂ ਆਦਿ ਦੀ ਵਰਤੋਂ ਨਹੀਂ ਕੀਤੀ ਜਾਂਦੀ। ਜਦੋਂ ਕਿ ਜ਼ਮੀਨ ਉਪਜਾਊ ਨਹੀਂ ਰਹਿੰਦੀ ਤਾਂ ਕਿਸਾਨ ਉਸ ਨੂੰ ਛੱਡ ਕੇ ਨਵੇਂ ਇਲਾਕੇ ਵਿੱਚ ਚਲਾ ਜਾਂਦਾ ਹੈ। 2. ਸੰਘਣੀ ਨਿਰਬਾਹ ਖੇਤੀ। ਇਹ ਖੇਤੀ ਚਾਵਲ ਪ੍ਰਧਾਨ ਅਤੇ ਚਾਵਲ ਰਹਿਤ ਖੇਤੀ ਹੁੰਦੀ ਹੈ। ਚਾਵਲ ਪ੍ਰਧਾਨ ਖੇਤੀ ਮਾਨਸੂਨੀ ਏਸ਼ੀਆਈ ਖੇਤਰ ਵਿੱਚ ਕੀਤੀ ਜਾਂਦੀ ਹੈ। ਜੋਤਾਂ ਦਾ ਆਕਾਰ ਛੋਟਾ ਹੁੰਦਾ ਹੈ। ਚਾਵਲ ਰਹਿਤ ਖੇਤੀ ਵਿੱਚ ਜਲਵਾਯੂ ਅਤੇ ਧਰਾਤਲੀ ਹਾਲਤਾਂ ਅਸਾਵੀਆਂ ਹੋਣ ਕਾਰਨ ਚਾਵਲ ਤੋਂ ਬਿਨਾਂ ਹੋਰ ਫਸਲਾਂ ਬੀਜੀਆਂ ਜਾਂਦੀਆਂ ਹਨ। ਪੰਜਾਬ, ਹਰਿਆਣਾ, ਪੱਛਮੀ ਉੱਤਰ ਪ੍ਰਦੇਸ਼ ਅਤੇ ਭਾਰਤ ਦੇ ਦੱਖਣ ਪੱਛਮੀ ਖੁਸ਼ਕ ਖੇਤਰਾਂ ਵਿੱਚ ਇਸ ਕਿਸਮ ਦੀ ਖੇਤੀ ਕੀਤੀ ਜਾਂਦੀ ਹੈ।
ਹਾਹਾ, ਕੋਈ ਚਾਰ ਨਗਦ ਫਸਲਾਂ ਦੇ ਨਾਮ ਲਿਖੋ। ਕਪਾਹ, ਪਟਸਨ, ਗੰਨਾ, ਤੰਬਾਕੂ, ਤੇਲਾਂ ਵਾਲੇ ਬੀਜ, ਮੂੰਗਫਲੀ, ਅਲਸੀ, ਤਿਲ, ਚਿੱਟੀ ਸਰ੍ਹੋਂ ਅਤੇ ਕਾਲੀ ਸਰ੍ਹੋਂ ਆਦਿ ਪ੍ਰਮੁੱਖ ਨਗਦ ਫਸਲਾਂ ਹਨ। ਕੱਕਾ, ਹਿਮਾਚਲ ਪ੍ਰਦੇਸ਼ ਵਿੱਚ ਜ਼ਿਆਦਾਤਰ ਕਿਹੜੇ-ਕਿਹੜੇ ਫਲਾਂ ਦੇ ਬਾਗ ਮਿਲਦੇ ਹਨ? ਹਿਮਾਚਲ ਪ੍ਰਦੇਸ਼ ਵਿੱਚ ਸੇਬ, ਚੈਰੀ, ਨਾਸ਼ਪਾਤੀ, ਆੜੂ, ਬਦਾਮ, ਖੁਰਮਾਨੀ ਅਤੇ ਅਖਰੋਟ ਆਦਿ ਦੇ ਬਾਗ ਮਿਲਦੇ ਹਨ। ਖੱਖਾ, ਚਾਹ ਪੱਤੀ ਦੀਆਂ ਕੋਈ ਚਾਰ ਕਿਸਮਾਂ ਦੇ ਨਾਮ ਲਿਖੋ। ਚਾਹ ਪੱਤੀ ਦੀਆਂ ਕਿਸਮਾਂ ਦੇ ਨਾਮ ਇਸ ਪ੍ਰਕਾਰ ਹਨ। 1. ਚਿੱਟੀ ਚਾਹ, ਮੁਰਝਾਈ ਹੋਈ ਪੱਤੀ ਵਾਲੀ ਚਾਹ। 2. ਪੀਲੀ ਚਾਹ, ਤਾਜ਼ੀ ਪੱਤੀ ਵਾਲੀ ਚਾਹ। 3. ਹਰੀ ਚਾਹ, ਤਾਜ਼ੀ ਪੱਤੀ ਵਾਲੀ ਚਾਹ। 4. ਉਲੌਂਗ ਚਾਹ, ਤਾਜ਼ੀ ਪੱਤੀ ਵਾਲੀ ਚਾਹ। 5. ਕਾਲੀ ਚਾਹ, ਪੀਸੀ ਹੋਈ ਨਿੱਕੀ ਪੱਤੀ ਵਾਲੀ ਚਾਹ। 6. ਖਮੀਰਾ ਕਰਨ ਤੋਂ ਬਣਾਈ ਪੱਤੀ, ਹਰੀ ਚਾਹ ਪੱਤੀ ਵਾਲੀ ਚਾਹ। ਗੱਗਾ, ਬਾਬਾ ਬੁੱਢਨ ਪਹਾੜੀ ਖਿੱਤੇ ਦੇ ਇਤਿਹਾਸ ਤੋਂ ਜਾਣੂ ਕਰਵਾਓ। ਭਾਰਤ ਵਿੱਚ ਕੌਫੀ ਉਤਪਾਦਨ ਦੀ ਸ਼ੁਰੂਆਤ 1600 ਈਸਵੀ ਵਿੱਚ ਸ਼ੁਰੂ ਹੋਈ। ਇੱਕ ਵਾਰ ਇੱਕ ਸੂਫੀ ਸੰਤ ਬਾਬਾ ਬੁੱਢਨ ਨੇ ਯਮਨ ਦੇ ਮੋਚਾ ਸ਼ਹਿਰ ਤੋਂ ਮੱਕਾ ਵੱਲ ਯਾਤਰਾ ਕੀਤੀ। ਉਹਨਾਂ ਨੇ ਮੋਚਾ ਸ਼ਹਿਰ ਵਿੱਚ ਕੌਫੀ ਦੀਆਂ ਫਲੀਆਂ ਤੋਂ ਬਣਿਆ ਕਾਹਵਾ ਪੀ ਕੇ ਦੇਖਿਆ ਤਾਂ ਉਹਨਾਂ ਨੇ ਖੁਦ ਨੂੰ ਤਰੋ-ਤਾਜ਼ਾ ਮਹਿਸੂਸ ਕੀਤਾ। ਉਹਨਾਂ ਨੇ ਉੱਥੋਂ ਕੌਫੀ ਦੇ ਬੀਜ ਲਿਆ ਕੇ ਕਰਨਾਟਕ ਦੇ ਚਿਕਮੰਗਲੂਰ ਸ਼ਹਿਰ ਵਿੱਚ ਬੀਜੇ। ਇਸ ਪ੍ਰਕਾਰ ਭਾਰਤ ਵਿੱਚ ਕੌਫੀ ਦੀ ਸ਼ੁਰੂਆਤ ਹੋਈ। ਅੱਜ ਇਸ ਖਿੱਤੇ ਨੂੰ ਬਾਬਾ ਬੁੱਢਨ ਪਹਾੜ ਕਿਹਾ ਜਾਂਦਾ ਹੈ। ਘੱਗਾ, ਭਾਰਤ ਵਿੱਚ ਗੰਨਾ ਉਤਪਾਦਨ ਲਈ ਪ੍ਰਸਿੱਧ ਤਿੰਨ ਖੇਤਰਾਂ ਬਾਰੇ ਦੱਸੋ। ਉੱਤਰ, ਭਾਰਤ ਵਿੱਚ ਗੰਨਾ ਉਤਪਾਦਨ ਲਈ ਹੇਠ ਲਿਖੇ ਤਿੰਨ ਖੇਤਰ ਪ੍ਰਸਿੱਧ ਹਨ। 1. ਸਤਲੁਜ ਗੰਗਾ ਦੇ ਮੈਦਾਨ। ਇਹ ਪੰਜਾਬ ਤੋਂ ਬਿਹਾਰ ਤੱਕ ਲਗਭਗ 51% ਗੰਨੇ ਅਧੀਨ ਰਕਬਾ ਹੈ। ਇੱਥੇ ਭਾਰਤ ਦੇ ਕੁੱਲ ਉਤਪਾਦਨ ਦਾ 60% ਹਿੱਸਾ ਪੈਦਾ ਹੁੰਦਾ ਹੈ। 2. ਮਹਾਰਾਸ਼ਟਰ ਤੋਂ ਤਾਮਿਲਨਾਡੂ ਤੱਕ ਪੂਰਬੀ ਢਲਾਨਾਂ ਤੋਂ ਪੱਛਮੀ ਘਾਟ ਵਾਲਾ ਕਾਲੀ ਮਿੱਟੀ ਦਾ ਖੇਤਰ। 3. ਆਂਧਰਾ ਪ੍ਰਦੇਸ਼ ਤੇ ਕ੍ਰਿਸ਼ਨਾ ਘਾਟੀ ਦਾ ਤਟੀ ਖੇਤਰ।
ਞ, ਸੁਨਹਿਰੀ ਰੇਸ਼ਾ ਕੀ ਹੈ? ਇਹ ਕਿੱਥੇ-ਕਿੱਥੇ ਵਰਤਿਆ ਜਾਂਦਾ ਹੈ? ਪਟਸਨ ਨੂੰ ਸੁਨਹਿਰੀ ਰੇਸ਼ਾ ਕਿਹਾ ਜਾਂਦਾ ਹੈ। ਇਹ ਸੁਨਹਿਰੀ ਚਮਕਦਾਰ ਅਤੇ ਕੁਦਰਤੀ ਰੇਸ਼ੇ ਵਾਲੀ ਫਸਲ ਹੈ। ਕਪਾਹ ਤੋਂ ਬਾਅਦ ਪਟਸਨ ਦੂਸਰੀ ਮਹੱਤਵਪੂਰਨ ਰੇਸ਼ੇਦਾਰ ਫਸਲ ਹੈ। ਖੇਤੀ ਦੇ ਉਤਪਾਦਾਂ ਨੂੰ ਸਾਂਭਣ ਲਈ ਬੋਰੀਆਂ, ਟਾਟ, ਰੱਸੀਆਂ, ਕੱਪੜੇ ਆਦਿ ਬਣਾਉਣ ਲਈ ਪਟਸਨ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਸਸਤਾ ਅਤੇ ਹੰਢਣਸਾਰ ਹੁੰਦਾ ਹੈ।